ਜਦੋਂ ਤੀਜਾ ਬੰਦਾ ਆ ਜਾਂਦਾ ਤੇ ਗਬਲੇ ਦੇ ਦਿਲ ਤੇ ਕੀ ਬੀਤਦੀ ਆ, ਕੀ ਕਹਿ ਰਿਹਾ? ਸਾਥ ਦੇਣ ਲਈ ਹਰ ਪਲ ਅੱਗੇ, ਸਾਡੇ ਸਾਥ ਦੀ ਸਮਝ ਨਾ ਲੱਗੇ। ਤੂੰ ਕਰ ਗਿਆ ਸਾਨਾਂ ਮਾੜੀ, ਇਹ ਨਹੀਂ ਹੁੰਦੀ ਸੱਜਣਾ ਯਾਰੀ। ਜੋ ਕੁਝ ਪੱਲੇ ਦੱਸ ਕੇ ਖੜ੍ਹੇ ਆਂ, ਤੇਰੀ ਖਾਤਰ ਅਸੀਂ ਲੜੇ ਆਂ। ਤੂੰ ਕਰ ਗਿਆ ਸਾਨਾਂ ਮਾੜੀ, ਇਹ ਨਹੀਂ ਹੁੰਦੀ ਸੱਜਣਾ ਯਾਰੀ। ਲੋੜ ਪਈ ਤੇ ਭੱਜੇ ਆਂ ਤੇਨਾਂ, ਦਿਲੋਂ ਚਾਹਤ ਰੱਜੇ ਆਂ ਤੇਨਾਂ। ਮਗਰ ਲਾਇਆ ਤੈਨੂੰ ਗੈਰਾਂ, ਅਸੀਂ ਮੰਗਦੇ ਤੇਰੀਆਂ ਖੈਰਾਂ। ਲੋਕਾਂ ਵਾਂਗੂ ਕਰ ਨਹੀਂ ਹੁੰਦਾ, ਜਿਉਣਾ ਔਖਾ ਮਰ ਨਹੀਂ ਹੁੰਦਾ। ਫਰਕ ਹੈ ਨਹੀਂ ਸਾਡੇ ਚਿੱਤ 'ਚ, ਹੰਕਾਰ ਹੁੰਦਾ ਸੱਜਣਾ ਜਿੱਤ 'ਚ। ਝੁਕਣ ਨੂੰ ਸੱਜਣਾ ਕੋਈ ਨਹੀਂ ਮਿਲਦਾ, ਹਰ ਕੋਈ ਇੱਥੇ ਜ਼ਖਮ ਛਿੱਲਦਾ। ਪੈਸਿਆਂ ਮਗਰ ਜ਼ਮਾਨਾ ਕਾਣਾ, ਲੋਕ ਨਹੀਂ ਮੰਨਦੇ ਉਹਦਾ ਭਾਣਾ। ਸਿੱਟਣ ਨੂੰ ਸੱਜਣਾ ਲੱਗਿਆ ਪਹਿਰਾ, ਲੋਕ ਮੂੰਹ ਦੇ ਮਿੱਠੇ ਦਿਲ 'ਚ ਜ਼ਹਿਰਾਂ। ਇੱਥੇ।